ਕਿ ਰੁੱਖ ਲਾਓ ਤੇ ਪੰਜਾਬ ਨੂੰ ਬਚਾਓ ਇਹ ਮਹਿੰਮ ਜਿਹੜੀ ਵੇਢੀ ਗਈ ਹੈ ਪਿੰਡਾਂ ਸ਼ਹਿਰਾਂ ਦੇ ਵਿੱਚ ਕਸਬਿਆਂ ਦੇ ਵਿੱਚ ਪੰਚਾਇਤਾਂ ਤੇ ਪਿੰਡ ਵਾਸੀਆਂ ਦੇ ਸਰਤਾਵਾਂ ਵੱਲੋਂ ਰੁੱਖ ਜ਼ਰੂਰ ਲਾਏ ਜਾ ਰਹੇ ਨੇ ਸੜਕਾਂ ਦੇ ਕੰਢਿਆਂ ਤੇ ਪਰ ਇਸ ਰੁੱਖ ਜਿਹੜੀ ਇਹਦੀ ਕੀਮਤ ਵਾ ਭਾਵੇਂ ਸਰਕਾਰ ਲਾਵੇ ਤੇ ਮੇਰੇ ਹਿਸਾਬ ਨਾਲ ਅੱਜ ਖਰੀਦ ਕੇ ਇੱਕ ਨਿੰਮ ਦਾ ਰੁੱਖ ਆਇਆ ਉਹ 120 ਰੁਪਏ ਦੀ ਕੀਮਤ ਹੈ ਜਿਹੜਾ ਸਰਕਾਰ ਵੱਲੋਂ ਲੱਖਾਂ ਰੁੱਖ ਲਾਏ ਜਾ ਰਹੇ ਨੇ ਤੇ ਫਿਰ ਕਰੋੜਾਂ ਵਿੱਚ ਚਲ ਜਾਈਦਾ ਹੈ ਪਰ ਰੁੱਖ ਲਾਉਣ ਤੋਂ ਬਾਅਦ ਰੁੱਖ ਨੂੰ ਬਚਾਉਣਾ ਕਿੱਦਾਂ ਹੈ ਕਈ ਤਾਂ ਗੁਜਰਾਂ ਦੇ ਡੰਕਰ ਨੇ ਉਹ ਪੈਰਾਂ ਦੇ ਨਾਲ ਮਿੱਧ ਗਏ ਤੇ ਖਾ ਕੇ ਰੁੱਖ ਨੂੰ ਕੰਡਮ ਕਰ ਦਿੰਦੇ ਖਤਮ ਕਰ ਦਿੰਦੇ ਨੇ ਤੇ ਕਈ ਲੋਕਾਂ ਨੇ ਬੱਕਰੀਆਂ ਰੱਖੀਆਂ ਨੇ ਉਹ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਰੱਖੀਆਂ ਨੇ ਪਰ ਇਹਨਾਂ ਰੁੱਖਾਂ ਦਾ ਉਹ ਵੀ ਨੁਕਸਾਨ ਕਰ ਦਿੰਦੇ ਨੇ ਇਦਾਂ ਕਈ ਜ਼ਿੰਮੇਵਾਰ ਭਰਾਵਾਂ ਨੇ ਕੀ ਕੀਤਾ ਕੀ ਕੀਤਾ ਕਿ ਜਿਹੜੀ ਪਿਛਲੇ ਡੀਸੀ ਕਾਂ ਸਿੰਘ ਪੰਨੂ ਇੱਥੇ ਸਨ ਉਹਨਾਂ ਨੇ ਇਹ ਇੱਕ ਸਰਕਾਰ ਵੱਲੋਂ ਜੋ ਪੂਰੇ ਸੀਮਿੰਟ ਦੇ ਤਿਆਰ ਕਰਵਾ ਕੇ ਤੇ ਜਿਹੜੀ ਸੜਕ ਲੋਕਾਂ ਨੇ ਪਾਏ ਵਾਏ ਹੋਏ ਸਨ ਜ਼ਿੰਮੇਦਾਰਾਂ ਨੇ ਉਹਨਾਂ ਨੂੰ ਯਾਨੀ ਕਿ ਨਿਸ਼ਾਨਦੇਹੀ ਕਰਕੇ ਛਡਾਏ ਗਏ ਸਨ ਪਰ ਕੁਝ ਸਮੇਂ ਬਾਅਦ ਸਰਕਾਰਾਂ ਬਦਲੀਆਂ ਉਹ ਲੋਕਾਂ ਨੇ ਪੂਰੇ ਪੁੱਟ ਕੇ ਆਪਣੇ ਘਰਾਂ ਚ ਕਈ ਲੈ ਗਏ ਨੇ ਕਈ ਗੱਡੇ ਪਏ ਨੇ ਪਰ ਉਹ ਦੁਬਾਰਾ ਨਿਸ਼ਾਨੀ ਨਿਸ਼ਾਨਦੇਹੀ ਕਰਕੇ ਉੱਥੇ ਰੁੱਖ ਲਾਏ ਜਾਣ ਜਿਹੜੀ ਸੜਕ ਦੀ ਜ਼ਮੀਨ ਹੈ ਤੇ ਜਿਹੜੇ ਅੱਜ ਸੜਕਾਂ ਬਣਦੇ ਕਾਰਨ ਰੁੱਖ ਵਧੇ ਗਏ ਨੇ ਪਰ ਉਹਦੇ ਵਿੱਚ ਇਹ ਬਹੰਦਾ ਹੈ ਕਿ ਸਰਕਾਰ ਨੂੰ ਰੁੱਖ ਵੱਢਣ ਤੋਂ ਪਹਿਲਾਂ ਇੱਕ ਰੁੱਖ ਤਿਆਰ ਕਰਕੇ ਉਸ ਜਗ੍ਹਾ ਤੇ ਹੀ ਰੁੱਖ ਲਾਇਆ ਲਾਉਣਾ ਚਾਹੀਦਾ ਹੈ ਮੈਂ ਬਾਹਰਲੇ ਦੇਸ਼ਾਂ 'ਚ ਹੋ ਕੇ ਆਇਆ ਉੱਥੇ ਕੀ ਹੈ ਕਿ ਰੁੱਖ ਵੱਡਿਆ ਨਹੀਂ ਜਾਂਦਾ ਜੇ ਉਹ ਸੜਕ ਦੇ ਉੱਪਰ ਸੜਕ ਵਿੱਚ ਰੁੱਖ ਆ ਜਾਂਦਾ ਉਹਨਾਂ ਕੋਲ ਇਦਾਂ ਦੀਆਂ ਮਸ਼ੀਨਾਂ ਨੇ ਉਹ ਰੁੱਖ ਨੂੰ ਪੁੱਟ ਕੇ ਦੂਜੀ ਜਗ੍ਹਾ ਤੇ ਯਾਨੀ ਕਿ ਉਹ ਰੁੱਖ ਲਾ ਦਿੰਦੇ ਨੇ ਇੱਕ ਰੁੱਖ ਤੇ 100 ਸੁੱਖ ਵਾਤਾਵਰਨ ਲਿਆਓ ਤੇ ਰੋਖਲਵਾਉ ਇਹ ਜਿਹੜੀ ਮਹਿਮਾ ਚਲਾਈ ਗਈ ਹੈ ਇਹ ਤਾਂ ਹੀ ਕਾਮਯਾਬ ਹੋਵੇਗੀ ਕਿ ਇਹਨਾਂ ਰੁੱਖਾਂ ਨੂੰ ਬਚਾਇਆ ਜਾ ਸਕੇ ਸਾਸ਼ਨਿਕੀ ਕੋਸਾ ਦਿੱਤਾ ਜੀ ਅਸੀਂ ਜਿਹੜਾ ਏਡੀਸੀ ਤੇ ਇੱਥੇ ਨਹੀਂ ਨਾ ਡੀਸੀ ਸਾਹਿਬ ਇੱਥੇ ਸਨ ਉਹਨਾਂ ਦੇ ਜਿਹੜੇ ਥਲੇ ਅਫਸਰ ਸਨ ਉਹਨ ਮੈਡਮ ਨੂੰ ਮੰਗ ਪੱਤਰ ਸੌਂਤਾ ਉਹਨਾਂ ਨੇ ਕਿਹਾ ਜਰੂਰ ਅਸੀਂ ਕੋਈ ਨਾ ਕੋਈ ਡੀਸੀ ਸਾਹਿਬ ਨਾਲ ਗੱਲ ਕਰਕੇ ਤੇ ਮੰਗ ਪੱਤਰ ਜਿਹੜਾ ਤੁਹਾਡਾ ਉਹਨਾਂ ਤੱਕ ਪਹੁੰਚਾ ਦੇਵਾਂਗੇ ਤੇ ਇਹਦਾ ਹੱਲ ਜਰੂਰ ਲੱਭਾਂਗੇ ਜੀ ਬਾਈ ਟਾਟੀ ਦਾ ਵਾਟਰਮਿਟੀ ਹੋ ਰਹੀ ਹੈ ਤੇ ਇੱਕ ਰੁੱਖ ਵੱਢ ਦੋ ਤੇ 100 ਦੋਖ ਵੇਖੋ ਜੀ ਜਿਹੜਾ ਇੱਕ ਰੁੱਖ ਤੇ ਸੌ ਸੁਖਾ ਇਹ ਜਿਹੜਾ ਰੁੱਖਵਾ ਭਾਵੇਂ ਨਿੰਮ ਦਾ ਲਾੜੀਏ ਇਹ ਵੀ ਕਈ ਬਿਮਾਰੀਆਂ ਨੂੰ ਦੂਰ ਕਰਦਾ ਹੈ ਮੈਂ ਕੱਲ ਇੱਕ ਵੀਡੀਓ ਸੁਣ ਰਿਆ ਸੀ ਕਿ ਜਿਹੜਾ ਅੱਜ ਜੇ ਅਸੀਂ ਸਾਬੋ ਕੀ ਤਰਵੰਡੀ ਦਾ ਏਰੀਆ ਉਧਰ ਏਰੀਏ ਦੇ ਵਿੱਚ ਲੋਕ ਆਪਣੇ ਬੱਚਾ ਘਰ ਜਨਮ ਲੈਣ ਤੋਂ ਜਨਮ ਲੈ ਲਿੰਦਾ ਸੀ ਤੇ ਬਾਹਰ ਗੇਟ ਦੇ ਉੱਤੇ ਨਿੰਮ ਦੇ ਪੱਤੇ ਬੰਦ ਦਿੰਦੇ ਸਨ ਕਿ ਨਿੰਮ ਦੇ ਪੱਤਿਆਂ ਦੇ ਕਾਰਨ ਮੱਛਰ ਤੇ ਜਾਂ ਜਿਹੜਾ ਕੋਈ ਮਿਲਣ ਵਾਸਤੇ ਬੱਚੇ ਨੂੰ ਆਉਂਦਾ ਸੀ ਉਹ ਜਰੀ ਜੇ ਆਪਾਂ ਕਹਿੰਦੇ ਆ ਕਿ ਇਹਦੇ ਨਾਲ ਕੋਈ ਬਿਮਾਰੀ ਨਾ ਲੱਗ ਜਾਵੇ ਇਹ ਜਿਹੜੇ ਨਿੰਮ ਦਾ ਰੁੱਖ ਹੈ ਇਹਦੇ ਨਾਲ ਹੀ ਕਈ ਬਿਮਾਰੀਆਂ ਦੂਰ ਹੁੰਦੀਆਂ ਨੇ ਭਾਵੇਂ ਛਾਵੇਂ ਬਹਿ ਕੇ ਛਾਵੇਂ ਬਹਿ ਜੀਏ ਤੇ ਭਾਵੇਂ ਇਹਦੇ ਥੱਲੇ ਸੌ ਜਾਈਏ ਇਸ ਕਰਕੇ ਆਪਾਂ ਨੂੰ ਜਿਹੜਾ ਰੁੱਖ ਲਾਉਣ ਵਾਸਤੇ ਤੇ ਬਹੁਤ ਯਤਨ ਕੀਤੇ ਜਾ ਰਹੇ ਚੰਗੀ ਗੱਲ ਹੈ ਪਰ ਰੁੱਖ ਬਚਾਉਣ ਵਾਸਤੇ ਕੋਈ ਸਰਕਾਰ ਨੂੰ ਉਪਰਾਲਾ ਜਰੂਰ ਕਰਨਾ ਚਾਹੀਦਾ ਹੈ ਜਿਹਦੇ ਨਾਲ ਸਾਡਾ ਲੱਖਾਂ ਕਰੋੜਾਂ ਰੁਪਇਆ ਲੱਗਾ ਹੋਇਆ ਬਸ ਕੇ ਨਹੀਂ ਤਾਂ ਨਵੀਂ ਤੋਂ ਨਵੀਂ ਜਿਹੜੀ ਸਰਕਾਰ ਆਉਂਦੀ ਹੈ ਉਹ ਜਰੂਰ ਇਹੋ ਜੀ ਰੁੱਖ ਬਚਾਓ ਪੰਜਾਬ ਬਚਾਓ ਪਰ ਰੁੱਖ ਤੇ ਲੱਗ ਜਾਂਦੇ ਨੇ ਰੁੱਖਾਂ ਨੂੰ ਬਚਾਉਣ ਵਾਸਤੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇਹਦੇ ਰੁੱਖ ਬਚਾਉਣ ਵਾਸਤੇ ਭਾਵੇਂ ਡੰਗਰ ਗੁਜਰਾਂ ਦੇ ਡੰਗਰ ਨੇ ਮੱਝਾਂ ਨੇ ਉਹ ਆਪਣੇ ਵਾੜੇ ਦੇ ਵਿੱਚ ਰੱਖਣ ਤੇ ਭਾਵੇਂ ਬੱਕਰੀਆਂ ਨੇ ਉਹ ਆਪਣੇ ਵਾੜੇ ਵਿੱਚ ਰੱਖਣ ਤੇ ਭਾਵੇਂ ਜ਼ਿੰਮੇਦਾਰ ਆਪਣੇ ਖੇਤ ਖੇਤੀ ਕਰਦਾ ਉਹ ਅੱਗ ਲਾਉਣ ਤੋਂ ਇਹ ਵੇਖੇ ਕਿ ਕਿਤੇ ਰੁੱਖ ਜਿਹੜਾ ਵਾ ਉਹ ਅੱਗ ਦੀ ਲਪੇਟ ਵਿੱਚ ਆ ਕੇ ਸੜਨਾ ਜਾਵੇ ਰੁੱਖ ਨੂੰ ਬਚਾ ਲੈਣਾ ਪੁੱਤ ਨੂੰ ਬਚਾ ਲੈਣਾ ਇੱਕੋ ਬਰਬਰ ਹੈ ਨਾਮ ਗੁਰਸਿਮਰਨਜੀਤ ਕੌਰ ਹੈ ਮੈਂ ਅੰਮ੍ਰਿਤਸਰ ਵਿੱਚ بطور ਸਹਾਇ ਕਮਿਸ਼ਨਰ ਜਨਰਲ ਪੋਸਟਡ ਹਾਂ ਜੀ ਸੋ ਅੱਜ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਵੱਲੋਂ ਕੁਝ ਬੰਦੇ ਜੋ ਸੀਗੇ ਉਹ ਸਾਡੇ ਕੋਲ ਇੱਕ ਮੰਗ ਪੱਤਰ ਲੈ ਕੇ ਆਏ ਨੇ ਕਿ ਜੋ ਵੀ ਉਹ ਬੂਟੇ ਵਗੈਰਾ ਇਸ ਬਰਸਾਤ ਦੇ ਮੌਸਮ ਦੇ ਵਿੱਚ ਲਗਾ ਰਹੇ ਨੇ ਜਾਂ ਜੋ ਵੀ ਬੂਟੇ ਲੱਗੇ ਹੋਏ ਨੇ ਤੇ ਉਹਨਾਂ ਦੇ ਰਿਗਾਰਡਿੰਗ ਇਹਨਾਂ ਦਾ ਮੰਗ ਪੱਤਰ ਸੀ ਕਿ ਕਾਫੀ ਸਾਰੀਆਂ ਕਮਿਊਨਿਟੀਜ਼ ਜਾਂ ਫਿਰ ਕਹਿ ਲੋ ਕਿ ਆਸ-ਪਾਸ ਦੇ ਲੋਕ ਜੋ ਹੈ ਉਹ ਇਹਨਾਂ ਦੀ ਦੇਖਭਾਲ ਨਹੀਂ ਕਰਦੇ ਸੋ ਬੇਸਿਕਲੀ ਅਸੀਂ ਤਾਂ ਇਹਨਾਂ ਨੂੰ ਵੀ ਆਸ਼ਵਾਸਨ ਦਿਵਾਇਆ ਹੈ ਕਿ ਤੁਹਾਡੇ ਮੰਗ ਪੱਤਰ ਅਸੀਂ ਰੀਸੀਵ ਕਰ ਲਿਆ ਮੰਗ ਪੱਤਰ ਰੀਸੀਵ ਕਰਨ ਤੋਂ ਬਾਅਦ ਜਿਨ੍ਹਾਂ ਨੂੰ ਇਹ ਵੀ ਅਸੀਂ ਇੱਕ ਚੀਜ਼ ਦੱਸੀ ਹੈ ਕਿ ਬੂਟੇ ਅਸੀਂ ਜ਼ਰੂਰ ਲਗਾ ਦਿੰਨੇ ਹੈਗੇ ਆ ਪਰ ਇਹਨਾਂ ਨੂੰ ਵਧਨ ਤੇ ਪਰਫੁੱਲਿਟ ਕਰਨ ਵਾਸਤੇ ਜੋ ਵੀ ਕਦਮ ਉਠਾਏ ਜਾਂਦੇ ਹਨ ਇਹ ਸਮੂਹਿਕ ਕਦਮ ਉਠਾਏ ਜਾਂਦੇ ਹਨ ਸਰਕਾਰ ਬਹੁਤ ਉਪਰਾਲੇ ਕਰਦੀ ਹੈ ਕਿ ਅਸੀਂ ਵਾਤਾਵਰਨ ਨੂੰ ਸ਼ੁੱਧ ਬਣਾਈਏ ਅਸੀਂ ਪ੍ਰੋਟੈਕਟ ਕਰੀਏ ਆਪਣੀ এনवायरमेंट ਨੂੰ ਉਹਦੇ ਤਹਿਤ ਅਸੀਂ ਬਹੁਤ ਸਾਰੇ ਬੂਟੇ ਲਗਾਨੇ ਆ ਲਗਾ ਕੇ ਬੂਟੇ ਛੱਡ ਦੇਣਾ ਤੇ ਉਹਨਾਂ ਦੀ ਪ੍ਰੋਟੈਕਸ਼ਨ ਕਰਨਾ ਇਜ਼ ਅ ਕਮਿਊਨਿਟੀ ਡਰਾਈਵਨ ਜੌਬ ਇਟ ਇਜ਼ ਨੋਟ ਵਨ ਪਰਸਨਸ ਜੌਬ ਸੋ ਇਹਨਾਂ ਦਾ ਮੰਗ ਪੱਤਰ ਲੈ ਕੇ ਅਸੀਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਹੈ ਕਿ ਅਸੀਂ ਇੱਥੇ ਬੈਠ ਕੇ ਵਿਚਾਰ ਵਟਾਂਦਰਾ ਵੀ ਕਰਾਂਗੇ ਤੇ ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ ਉਹ ਅਸੀਂ ਆਪਣਾ ਸਰਕਾਰ ਨੂੰ ਭੇਜਾਂਗੇ ਥੈਂਕ ਯੂ